ਗੁੱਡ ਮਾਰਨਿੰਗ ਜੀ। ਗੱਲ ਕਰਨੀ ਆ ਕੈਨੇਡਾ ਦੀ। ਟਰੂਡੋ ਨੇ ਅਸਤੀਫਾ ਦਿੱਤਾ, ਠੀਕ ਹੈ ਨਾ? ਸਾਡੇ ਪੰਜਾਬੀਆਂ ਨੇ ਬੜਾ ਕਿਹਾ ਟਰੂਡੋ ਬੰਦਾ ਮਾੜਾ, ਸਾਡੇ ਪੰਜਾਬੀ ਨੇ ਗਾਲਾਂ ਕੱਢੀਆਂ, ਠੀਕ ਹੈ ਨਾ? ਇਹ ਟਰੂਡੋ ਇਹ ਨਹੀਂ ਕਰਦਾ, ਉਹ ਨਹੀਂ ਕਰਦਾ। ਪੰਜਾਬੀਆਂ ਨੇ ਕਿਤੇ ਇਹ ਗੱਲ ਮੰਨੀ ਆ ਵੀ ਸਾਡੀ ਦੁਬਈ ਜਾਣ ਦੀ ਔਕਾਤ ਨਹੀਂ ਸੀ ਜਿਨ੍ਹਾਂ ਬੰਦਿਆਂ ਦੀ, ਉਹ ਅੱਜ ਕੈਨੇਡਾ ਬੈਠੇ ਆ। ਦੁਬਈ ਵੀਜ਼ਾ ਨਾ ਦੇਵੇ, ਸਹੀ ਹੈ ਨਾ? ਘੱਬਲੇ ਅਸੀਂ ਕੀਤੇ, ਬੇਈਮਾਨੀ ਅਸੀਂ ਕੀਤੀਆਂ। ਜੇ ਤੁਹਾਡੇ ਪਰਿਵਾਰ, ਤੁਸੀਂ ਟੱਬਰਾਂ ਨੂੰ ਮਿਲੇ ਹੋ, ਤੁਹਾਡੇ ਮਾਂ ਪਿਓ, ਤੁਹਾਡੇ ਦਾਦਾ ਦਾਦੀ ਪਹੁੰਚੇ ਆ ਨਾ, ਉਹ ਟਰੂਡੋ ਕਰਕੇ ਪਹੁੰਚੇ ਆ। ਸੋਚਿਓ ਕਦੇ ਇਹ ਗੱਲਾਂ, ਜਿਹੜੀ ਬੇੜੀ ਨੇ ਵੱਟੇ ਪਾਇਆ ਕੈਨੇਡਾ ਦੇ, ਤੁਸੀਂ ਆਪ ਪਾਇਆ, ਨਾ ਕਿ ਟਰੂਡੋ ਨੇ। ਉਹਨਾਂ ਦਾ ਰਾਹ ਖੋਲ੍ਹੇ ਸੀ ਤੁਹਾਡੇ ਵਾਸਤੇ। ਰਹਿਣਾ ਸਹਿਣਾ ਸਾਨੂੰ ਨਹੀਂ ਆਇਆ। ਅਸੀਂ ਕਿਸੇ ਵੀ ਮੁਲਕ ਦੇ ਵਿੱਚ ਜਾ ਕੇ ਗੰਦ ਪਾਉਣ ਦੇ ਅਸੀਂ ਪਹਿਲੇ ਨੰਬਰ ਦੇ ਉੱਪਰ ਆ। ਅਸੀਂ ਵੀ ਦੋਸ਼ ਦਿੰਦੇ ਹਾਂ ਦੂਜਿਆਂ ਨੂੰ। ਜੇ ਮੌਰਗੇਜ ਘੱਬਲੇ ਕੀਤੇ ਅਸੀਂ ਕੀਤੇ, ਅਸੀਂ ਲੁੱਟਾਂ ਖੋਹਾਂ ਅਸੀਂ ਕੀਤੀਆਂ ਕੈਨੇਡਾ 'ਚ, ਠੀਕ ਹੈ ਨਾ? ਟਿਮ ਹੋਟਲ ਵਰਗਿਆਂ ਦੇ ਉੱਪਰ ਜਾ ਕੇ, ਮੈਕਡੋਨਲਡ ਉੱਪਰ ਜਾ ਕੇ ਡੋਲੂ ਲੈ ਕੇ ਅਸੀਂ ਗਏ ਆ। ਮੌਲਾਂ ਦੇ ਵਿੱਚ ਜਾ ਕੇ ਚਾਦਰੇ ਲਾ ਕੇ ਮੰਜੇ ਡਾਹ ਕੇ ਅਸੀਂ ਬੈਠੇ ਆ। ਸਟਰੀਟਾਂ ਦੇ ਮੰਜੇ ਡਾਹ ਕੇ ਅਸੀਂ ਬੈਠੇ ਆ। ਗੰਦ ਅਸੀਂ ਪਾਇਆ ਜਿੰਨਾ ਪਾ ਹੋਇਆ, ਲੜਾਈਆਂ, ਝਗੜੇ, ਧਰਨੇ, ਅਸੀਂ ਕੈਨੇਡਾ ਦਾ ਦੂਜਾ ਇੰਡੀਆ ਬਣਾਤਾ ਸੀ ਅਸੀਂ, ਸਹੀ ਹੈ ਨਾ? ਅਗਰ ਨੇ ਬਾਈ ਕੈਨੇਡਾ ਨੂੰ ਕੈਨੇਡਾ ਰੱਖਣਾਗਾ। ਜੇ ਸਾਨੂੰ ਇੰਡੀਆ 'ਚ ਗੰਦ ਪਾਉਣ ਦੀ ਆਦਤ ਆ ਨਾ, ਬਾਕੀ ਮੁਲਕ ਨਹੀਂ ਚਾਹੁੰਦੇ ਸਾਡੇ ਮੁਲਕ 'ਚ ਗੰਦ ਪਵੇ। ਹੁਣ ਅਮਰੀਕਾ ਦੇ ਵਿੱਚ ਤੁਹਾਨੂੰ ਪਤਾ ਹੋਣਾ, ਐਪਲ ਕੰਪਨੀ ਨੇ 185 ਬੰਦੇ ਕੱਢੇ ਆ, ਉਹ ਵੀ ਇੰਡੀਅਨ, ਫਰਾਡ ਕੀਤਾ। ਉਹ ਵੱਡੀਆਂ ਵੱਡੀਆਂ ਅਹੁਦਿਆਂ ਤੇ ਸੀਗੇ ਐਪਲ ਕੰਪਨੀ ਦੇ ਵਿੱਚ। ਕੌਣ ਲੋਕ ਨੇ ਉਹ? ਇੰਡੀਅਨ। ਕਿਉਂਕਿ ਸਾਡੇ ਖੂਨ ਦੇ ਵਿੱਚ ਬੇਈਮਾਨੀ ਰੱਜ ਰੱਜ ਕੇ ਭਰੀ ਹੋਈ ਆ, ਕੁੱਟ ਕੁੱਟ ਕੇ ਭਰੀ ਹੋਈ ਆ, ਜਿਹਨੂੰ ਆਖਿਆ ਜਾਵੇ। ਸਹੀ ਹੈ ਨਾ? ਖਬਰ ਪੜ੍ਹ ਕੇ ਦੇਖਿਓ ਕਿਤੇ। ਅਸੀਂ ਇਹ ਚੀਜ਼ਾਂ ਤੋਂ ਡਰਦੇ ਆ ਸੱਚ ਬੋਲਣ ਤੋਂ। ਕਹਿੰਦਾ ਮੈਂ ਸ਼ਮਸ਼ਾਨ ਘਾਟ 'ਚ ਗਿਆ, ਕਬਰਾਂ ਉਹਨਾਂ ਦੀ ਵੀ ਦਫਨ ਸੀਗੀਆਂ ਜਿਹੜੇ ਸੱਚ ਬੋਲਣ ਤੋਂ ਡਰਦੇ ਸੀ, ਮਰੇ ਉਹ ਵੀ ਨੇ। ਇੱਥੇ ਬੰਦੇ ਗੱਲਾਂ ਕਰਦੇ, ਧਮਕੀਆਂ ਫਲਾਨਾ, ਤੁਸੀਂ ਇੱਦਾਂ ਬੋਲਦੇ ਹੋ, ਪਰ ਸੱਚਾਈ ਬੋਲਣ ਦੀ ਸਾਨੂੰ ਆਦਤ ਪਾਉਣੀ ਪੈਣੀ ਹੈ, ਭਾਵੇਂ ਸਾਡੇ ਬੰਦੇ ਗਲਤ ਨੇ। ਸਹੀ ਹੈ ਨਾ? ਅਸੀਂ ਦੂਜਿਆਂ ਨੂੰ ਦੋਸ਼ ਦਿੰਦੇ ਆ, ਸਾਡੇ ਨਾਲ ਸਰਕਾਰ ਕੈਨੇਡਾ ਨੇ ਆਹ ਕੀਤਾ। ਬਾਈ ਕੈਨੇਡਾ ਨੂੰ ਤੁਸੀਂ ਪੈਸੇ ਦੇ ਕੇ ਗਏ ਹੋ, ਉਹਨੂੰ ਆਫਰ ਦਿੱਤੀ ਵੀ ਆਉਣਾ ਆਓ, ਤੁਹਾਨੂੰ ਪੁੱਗਦਾ ਠੀਕ ਆ, ਨਹੀਂ ਜਾਓ। ਘਪਲੇ ਤਾਂ ਅਸੀਂ ਕੀਤੇ ਆ ਨਾ, ਸਾਡੇ ਏਜੰਟਾਂ ਨੇ ਕੀਤੇ ਆ ਨਾ, ਫੇਕ ਪੇਪਰ ਲਾ ਲਾ ਕੇ, ਠੀਕ ਹੈ ਨਾ ਜੀ, ਫੇਕ ਮੈਰਿਜਾਂ ਕਰਕੇ। ਕੁੜੀਆਂ, ਪਿੱਛੇ ਮੁੰਡਾ ਮਰਿਆ, 2 ਦਿਨ ਹੋਏ ਆ, ਕੈਨੇਡਾ ਗਿਆ, ਕਹਿੰਦੀ ਮੈਂ ਤੇਰੇ ਕੁੜੀ ਕਹਿੰਦੀ ਤੇਰੇ ਨਾਲ ਰਹਿਣਾ ਨਹੀਂ ਹੈਗਾ। ਠੀਕ, ਅਗਲੇ ਜ਼ਮੀਨਾਂ ਵਿਕ ਗਈਆਂ, ਸਾਰਾ ਕੁਝ ਵਿਕ ਗਿਆ। ਇਹੀ ਗੱਲ ਪਹਿਲਾਂ ਮੁੰਡੇ ਨੇ ਕੀਤਾ। ਸਾਡੇ 'ਚ ਇਮਾਨਦਾਰੀ ਦਿਖਾ ਦਿਓ ਇੱਕ ਵੀ ਬੰਦੇ 'ਚ, ਅਸੀਂ ਇਮਾਨਦਾਰ ਹੈਗੇ ਆ। 100% 'ਚ ਹੋਰ 1% ਮਸਾਂ ਕਹਿਣੇ ਵੀ ਅਸੀਂ ਇਮਾਨਦਾਰ ਹੋਣਗੇ ਸਾਡੇ ਪੰਜਾਬੀ, ਨਹੀਂ ਤਾਂ 99% ਅਸੀਂ ਪੱਕੇ ਬੇਈਮਾਨ ਆ।
ਸਹੀ ਹੈ ਨਾ? ਜੇ ਅਸੀਂ ਐਪਲ ਕੰਪਨੀ 'ਚ ਰਹਿ ਕੇ ਐਡੇ 185 ਬੰਦੇ ਕੱਢੇ ਆ ਉਹਨਾਂ ਨੇ, ਸਾਨੂੰ ਲਾਹਨਤਾਂ ਨਹੀਂ ਪੈਣੀਆਂ ਚਾਹੀਦੀਆਂ ਨੇ? ਅਸੀਂ ਹਰ ਕੰਟਰੀ ਜਾ ਕੇ ਘਪਲੇ ਕਰਨ ਦਾ ਠੇਕਾ ਲੈ ਰੱਖਿਆ। ਹੋਰ ਕੰਟਰੀ ਦੇ ਬੰਦੇ ਵੀ ਰਹਿੰਦੇ ਆ ਉੱਥੇ ਯਾਰ, ਜਰਮਨ, ਫਰਾਂਸ, ਜਾਪਾਨ ਵਾਲੇ ਲੋਕੀ ਵੀ ਰਹਿੰਦੇ ਆ, ਠੀਕ ਹੈ ਨਾ? ਉਹ ਸਾਡੇ ਵਾਂਗ ਜਿੱਦਾਂ ਥੋੜੀ ਕਰਦੇ ਆ, ਕਿਉਂਕਿ ਉਹ ਕਾਨੂੰਨ 'ਚ ਰਹਿਣ ਗਿੱਝੇ ਹੋਏ ਆ, ਉਹ ਦਾਇਰੇ 'ਚ ਰਹਿਣ ਗਿੱਝੇ ਹੋਏ ਆ। ਸਾਨੂੰ ਆਦਤ ਆ ਖਲਾਰਾ ਪਾ ਕੇ ਰਹਿਣ ਦੀ, ਗੰਦ 'ਚ ਰਹਿਣ ਦੀ। ਅਸੀਂ ਉਹ ਪੰਜਾਬੀ ਆ, ਅਸੀਂ ਮਾਣ ਕਰਦੇ ਆ, ਪੰਜਾਬੀ ਹੁੰਨੇ ਆ ਜੀ ਅਸੀਂ, ਠੀਕ ਹੈ ਨਾ? ਸਾਡੇ ਜਿੰਨਾ ਗੰਦ ਕੋਈ ਵੀ ਨਹੀਂ ਪਾਉਂਦਾ ਹੈਗਾ, ਸਾਨੂੰ ਮੰਨਣਾ ਪੈਣਾ ਇਹ। ਕਿਸੇ ਵੀ ਸਟੇਟ 'ਚ ਚਲੇ ਜਾਈਏ ਅਸੀਂ, ਠੀਕ ਹੈ ਨਾ? ਇੰਡੀਆ ਦੇ ਉਧਰਲੇ ਕੋਨੇ ਦੂਜੇ ਕੋਨੇ ਚਲੇ ਜਾਓ, ਮਾਹੌਲ ਇੱਕ ਹੀ ਆ। ਅਸੀਂ ਤੀਜੇ ਨੂੰ ਬੰਦੇ ਨੂੰ ਗਾਲਾਂ ਕੱਢੇ, ਉਹ ਸਾਡਾ ਇਦਾਂ, ਉਹ ਫਲਾਨਾ ਧਮਕਾ। ਨਹੀਂ ਵੀਰੇ, ਆਪਣੇ ਅੰਦਰ ਝਾਤੀ ਮਾਰ ਕੇ ਦੇਖੀਏ। ਕਹਿੰਦਾ ਬੁਰੇ ਬੰਦੇ ਮੇ ਲੱਭਣ ਚੱਲਿਆ, ਮੈਨੂੰ ਬੁਰਾ ਮਿਲਿਆ ਨਾ ਕੋਈ। ਆਪਣੇ ਅੰਦਰ ਝਾਕ ਝਾਕ ਕੇ ਦੇਖਿਆ, ਮੇਰੇ ਤੋਂ ਬੁਰਾ ਨਾ ਕੋਈ। ਧੰਨਵਾਦ ਜੀ।